ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣਾ Gurcharan Singh Sidhu, B K T V channel ਬਾਰਾਂ ਛੇ ਅਠੱਤਰ, ਆਪਣੇ YouTube page ਨੂੰ ਫੋਲੋ ਕਰ ਲਿਆ ਕਰੋ। ਅੱਜ ਆਪਾਂ ਕਰਦੇ ਹਾਂ ਗੱਲਬਾਤ ਅੱਜ ਭਾਈ ਅੰਮ੍ਰਿਤਪਾਲ ਬਾਰੇ। ਭਾਈ ਅੰਮ੍ਰਿਤਪਾਲ ਦਾ ਥੋੜ੍ਹੀ ਜਿਹੀ ਆਵਾਜ਼ ਸੁਣੀ ਕਿਸੇ ਕਿਸੇ ਸੋਸ਼ਲ ਮੀਡੀਆ ਤੋਂ ਵੀ ਵੀ ਜ਼ਮਾਨਤ ਉਹਦੀ ਹੋ ਰਹੀ ਹੈ। ਜੇ ਭਾਈ ਅੰਮ੍ਰਿਤਪਾਲ ਦੀ ਜ਼ਮਾਨਤ ਹੋ ਜੇ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਜੀ ਵੀ ਸਤਾਈ ਦੇ ਵਿੱਚ ਸਰਕਾਰ ਬਣਨ ਦਾ ਚਾਂਸ ਹੈ, ਕਿਉਂਕਿ ਸਰਕਾਰ ਨੂੰ ਤਾਂ ਡਰ ਹੈ ਪੂਰਾ ਵੀ ਜੇ ਇਹਨੂੰ ਛੱਡਨੇ ਆ, ਇਹਦੀ ਜ਼ਮਾਨਤ ਹੁੰਦੀ ਸਤਾਈ ਦੇ ਤੋਂ ਪਹਿਲੋਂ ਪਹਿਲੋਂ, ਤਾਂ ਇਹ ਆਪਦੇ ਸੈੱਲ ਬਹੁਤ ਤਗੜੇ ਕਰ ਜਾਏਗਾ ਤੇ ਇਹਨੇ ਸਰਕਾਰ ਬਣਾ ਜਾਣੀ ਤੇ ਸਾਰੀਆਂ ਪਾਰਟੀਆਂ ਥੱਲੇ ਲੱਗ ਜਾਣੀਆਂ। ਤੇ ਤੁਸੀਂ ਇਹ ਵੀ ਜ਼ਰੂਰ ਦੱਸੋ ਵੀ ਜੇ ਭਾਈ ਅੰਮ੍ਰਿਤਪਾਲ ਸਰਕਾਰ ਆਪਦੀ ਬਣਾ ਜਾਂਦਾ ਤਾਂ ਸਰਕਾਰ ਸਹੀ ਚੱਲੇਗੀ? ਜ਼ਰੂਰ ਕਮੈਂਟਾਂ 'ਚ ਦੱਸਿਆ ਕਰੋ, ਕਿਉਂਕਿ ਅੱਗੇ ਝਾੜੂ ਦੀ ਆਪਾਂ ਆਦੇ ਸਾਂ ਤੇ ਝਾੜੂ ਦੀ ਸਰਕਾਰ ਆਪਾਂ ਬਣਾ ਲਈ ਤੇ ਤੁਹਾਡੇ ਸਾਹਮਣੇ ਹੀ ਹੈ। ਸੌ ਚੋਂ ਤੁਸੀਂ ਕਿੰਨੇ ਨੰਬਰ ਦੇਣਾ ਝਾੜੂ ਨੂੰ ਜਿਹੜੇ ਮਤਲਬ ਉਹਨੇ ਕੰਮ ਕੀਤੇ ਨੇ? ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਜਿਹੜੀਆਂ ਨੌਕਰੀਆਂ ਦਿੱਤੀਆਂ ਨੇ, ਜਿੰਨੀ ਲੋਕਾਂ ਨੂੰ ਆਸ ਸੀ, ਮਿਹਨਤ ਸੀ, ਉਹਨਾਂ ਦੇ ਪੁਲਾਂ ਦੇ ਪਾਣੀ ਨਹੀਂ ਪਹੁੰਚਿਆ, ਉੱਥੋਂ ਤੱਕ ਸਰਕਾਰ ਨਹੀਂ ਪਹੁੰਚੀ ਜਿੱਥੋਂ ਤੱਕ ਲੋਕਾਂ ਨੂੰ ਆਸ ਤੇ ਮਿਹਨਤ ਸੀ। ਹੁਣ ਵਿੱਚ ਅੰਮ੍ਰਿਤਪਾਲ ਦੀ ਲੋਕ ਚਾਹੁੰਦੇ ਨੇ ਵੀ ਸਤਾਈ ਚ ਸਰਕਾਰ ਬਣ ਜੇ, ਤੇ ਅੰਮ੍ਰਿਤਪਾਲ ਦੀ ਜੇ ਸਰਕਾਰ ਬਣਦੀ ਤੇ ਕਿੰਨੇ ਕੁ ਤੁਸੀਂ ਨੰਬਰ ਦਿੰਦੇ ਹੋ ਵੀ ਜਿਹੜੀ ਉਹ ਸਰਕਾਰ ਬਣ ਜੇਗੀ ਵੀ ਪੰਜਾਬ ਦੇ ਕਿੰਨੇ ਕੁ ਮਸਲੇ ਹੱਲ ਕਰ ਸਕਦੀ, ਕਰ ਸਕੇਗੀ ਕਿ ਝਾੜੂ ਪਾਰਟੀ ਵਾਂਗੂ ਵੀ ਐਵੇਂ ਰਹੇਗੀ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਇਹ, ਕਿਉਂਕਿ ਤੁਹਾਨੂੰ ਪਤਾ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਇਸ ਵੇਲੇ ਹੁਣ ਤਾਂ ਵੀ ਜ਼ੋਰ ਪੂਰਾ ਪਾਈ ਫਿਰਦਾ ਵੀ ਅਕਾਲੀ, ਬਾਕੀ ਅਕਾਲੀ ਸਰਕਾਰ ਦੇ ਕੰਮਾਂ ਤਾਂ ਤੁਹਾਨੂੰ ਪਤਾ ਹੀ ਹੈ। ਉਹਦਾ ਜਦੋਂ ਅਕਾਲੀ ਸਰਕਾਰ ਜਦੋਂ ਸੱਤਾ 'ਚ ਆ ਗਈ ਉਦੋਂ ਤਾਂ ਫਿਰ ਕੰਮ ਵਾਲੇ ਚੌਂਡੇ ਚੱਕੇ ਜਾਂਦੇ ਨੇ, ਇਹਦਾ ਆਪਾਂ ਨੂੰ ਪਤਾ ਹੀ ਹੈ। ਜੇ ਉਹ ਆਪ ਖਾਂਦੇ ਵੀ ਨੇ ਤੇ ਫਿਰ ਲੋਕਾਂ ਨੂੰ ਖੂੰਦੇ ਵੀ ਨੇ ਵੀ ਤੁਸੀਂ ਵੀ ਛਕੋ ਤੇ ਕੰਮ ਚਲਾਓ। ਤੇ ਲੋਕਾਂ ਦਾ ਨੌਕਰੀਆਂ ਜਿਹੜੀਆਂ ਦਿੱਤੀਆਂ ਨੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੁੜੀਆਂ ਨੂੰ ਨੌਕਰੀਆਂ ਦਿੱਤੀਆਂ ਸੀ। ਤੇ ਅੱਜ ਤੁਸੀਂ ਦੇਖ ਲਓ, ਕਾਂਗਰਸ ਪੰਜ ਸਾਲ ਰਾਜ ਕਰ ਗਈ ਤੇ ਝਾੜੂ ਕਰ ਗਈ, ਤੇ ਦਸਾਂ ਸਾਲਾਂ ਦੇ ਵਿੱਚ ਪੰਜਾਬ ਦਾ ਧੂੰਆਂ ਨਿਕਲ ਗਿਆ। ਇੱਥੇ ਜਿੱਥੇ ਮੈਂ ਹੁਣ ਬੈਠਾ, ਇੱਥੇ ਪਲਾਟ ਇੱਥੇ ਘੱਟ ਤੋਂ ਘੱਟ ਡੇਢ ਸੌ, ਸੌ ਡੇਢ ਸੌ ਬਜਰੀ ਵਾਲਾ ਜਿਹੜਾ ਕ੍ਰੈਸ਼ਰ ਬੰਦ ਹੋ ਗਿਆ, ਤੇ ਇੱਕ ਕ੍ਰੈਸ਼ਰ ਤੇ ਸੌ ਬੰਦਾ ਕੰਮ ਕਰਦਾ ਸੌ ਬੰਦਾ ਇੱਕ ਕ੍ਰੈਸ਼ਰ ਤੇ ਕੰਮ ਕਰਦਾ, ਟਿੱਪਰ, ਗੱਡੀਆਂ, ਮਿਸਤਰੀ ਜ਼ਿਆਦਾ ਹੀ ਕਰਦੇ ਨੇ, ਤੇ ਉਹ ਅੱਜ ਜੰਗਾਲ ਖਾ ਕੇ ਗਲ ਗਲ ਗਏ ਨੇ। ਕੁਛ ਤਾਂ ਕਾਂਗਰਸ 'ਚ ਬੰਦ ਹੋ ਗਈ ਤੇ ਅਕਾਲੀ ਸਰਕਾਰ ਦੇ ਵਿੱਚ ਵਿਰਲੇ ਵਿਰਲੇ, ਕਾਂਗਰਸ 'ਚ ਵਿਰਲੇ ਵਿਰਲੇ ਚੱਲਦੇ ਪਏ ਨੇ। ਉਹ ਘਾਟਾ ਹੀ ਪਿਆ ਪੰਜਾਬ ਨੂੰ, ਕੋਈ ਸੌਰਿਆ ਤੇ ਕੁਝ ਨਹੀਂ ਉਹਦੇ ਨਾਲ, ਕਿਉਂਕਿ ਸਰਕਾਰ ਜਿਹੜੀ ਆਪਾਂ ਕਹਿ ਦਿੰਦੇ ਹਾਂ ਨਵੇਂ ਬੰਦੇ, ਕੋਈ ਵੀ ਹੁਣ ਝਾੜੂ ਪਾਰਟੀ ਦੇ ਨਵੇਂ ਬੰਦੇ ਸੀ, ਐਮ ਐਲ ਏ ਜਿਹੜੇ ਬਣਾਤੇ ਇਕਾਨਵੇਂ ਬਾਨਵੇਂ ਇਕਾਨਵੇਂ ਬਾਨਵੇਂ ਤਾਂ ਛੱਡੋ ਤੁਸੀਂ, ਉਹਨਾਂ ਨੂੰ ਪਤਾ ਹੀ ਨਹੀਂ ਵੀ ਕੰਮ ਕੀ ਕਰਨਾ ਤੇ ਕਿਵੇਂ ਨਹੀਂ ਕਰਨਾ। ਐਮ ਐਲ ਦੀ ਬੜੀ ਜ਼ਰੂਰਤ ਤੇ ਪਾਵਰ ਹੁੰਦੀ, ਉਹ ਕੋਈ ਨਹੀਂ ਬੋਲਿਆ ਅਜੇ ਤੱਕ, ਕੋਈ ਬੋਲਿਆ ਦੱਸ ਦਿਓ। ਤੇ ਜੇ ਆਪਾਂ ਇਹ ਭਾਈ ਅੰਮ੍ਰਿਤਪਾਲ ਦੀ ਪਾਰਟੀ ਦੀ, ਮੈਂ ਵਿਰੋਧੀ ਨਹੀਂ ਕਿਸੇ ਦਾ, ਵੀ ਜੇ ਸਰਕਾਰ ਬਣਦੀ ਹੈ ਭਾਈ ਅੰਮ੍ਰਿਤਪਾਲ ਦੀ ਸਤਾਈ 'ਚ ਬਣ ਵੀ ਜਾਂਦੀ, ਤੇ ਜਿਹੜੇ ਉਹਦੇ ਐਮ ਐਲ ਏ ਹੋਣਗੇ ਉਹ ਕਿੰਨਾ ਕੁ ਪੰਜਾਬ ਨੂੰ ਅੱਗੇ ਲੈ ਕੇ ਜਾਣਗੇ, ਕਮੈਂਟਾਂ ਦੇ ਵਿੱਚ ਮੈਨੂੰ ਜ਼ਰੂਰ ਦੱਸਿਆ ਕਰੋ ਇਹ, ਕਿਉਂਕਿ ਅਸੀਂ ਇਹ ਚੀਜ਼ ਦੇ ਲਈ ਨਾ ਹੁਣ ਪੁੱਛਣੀ ਲੋਕਾਂ ਨੂੰ ਵੀ ਜੇ ਸਰਕਾਰ, ਬਾਕੀ ਕਿਹੜਾ ਚਾਹੁੰਦਾ ਵੀ ਅੰਮ੍ਰਿਤਪਾਲ ਦੀ ਸਰਕਾਰ ਆਵੇ, ਕਿਹੜਾ ਚਾਹੁੰਦਾ ਅਕਾਲੀਆਂ ਦੀ ਆਵੇ ਤੇ ਕਾਂਗਰਸੀਆਂ ਦੀ ਆਵੇ। ਝਾੜੂ ਤਾਂ ਛੱਡੋ ਤੁਸੀਂ, ਉਹ ਤਾਂ ਹੁਣ ਤੁਸੀਂ ਵੇਖ ਲਈ ਵੀ ਜੇ ਭਾਈ ਅੰਮ੍ਰਿਤਪਾਲ ਦੀ ਸਰਕਾਰ ਆ ਜੇ ਤੇ ਆਪਾਂ ਨੂੰ ਇਹ ਆਸ ਉਮੀਦ ਹੈ ਵੀ ਚਿੱਟਾ ਬੰਦ ਹੋ ਜਾਏਗਾ। ਚਿੱਟਾ ਤਾਂ ਬੰਦ ਹੋ ਜਾਏਗਾ, ਇਹ ਤਾਂ ਗੱਲ ਮੰਨਣੀ ਪਏਗੀ, ਚਿੱਟਾ ਤਾਂ ਜ਼ਰੂਰ ਬੰਦ ਕਰਾ ਦੇਗਾ ਉਹ, ਕਿਉਂਕਿ ਜਦੋਂ ਜੇ ਉਹ ਉਹਨੇ ਇੱਕ ਪਿੰਡ ਜੱਲੂ ਵਾਲੇ ਲੋਕਾਂ ਨੂੰ ਸੱਦ ਕੇ ਲੋਕਾਂ ਨੂੰ ਬਗੈਰ ਨਸ਼ੇ ਤੋਂ ਦੁੱਧ ਘਿਓ ਦੀ ਪੈਦਾਇਸ਼ ਦੇ ਕੇ ਕੁਛ ਵੀ ਦੇ ਕੇ ਤੇ ਉਹਨੇ ਚਿੱਟਾ ਛਡਾ ਦਿੱਤਾ, ਤੇ ਚਿੱਟਾ ਤੋਂ ਬੰਦ ਕਰਾ ਦੇਗਾ। ਹੋਰ ਤਾਂ ਚਲੋ ਵੇਖੀ ਜਾਏਗੀ ਜੋ ਵੀ ਕੁਛ ਹੋਵੇਗਾ, ਤੇ ਪਰ ਚਿੱਟਾ ਬੰਦ ਕਰਾ ਦੇਗਾ, ਇਹ ਗੱਲ ਮੰਨਣੀ ਪਏਗੀ। ਜੇ ਅਕਾਲੀਆਂ ਦੀ ਸਰਕਾਰ ਆ ਗਈ ਚਿੱਟਾ ਘਟ ਸਕਦਾ, ਕਿ ਉਹ ਵੀ ਹੁਣ ਸੁਖਬੀਰ ਨੂੰ ਹੱਥ ਲੱਗ ਗਏ ਨੇ। ਅਕਾਲੀਆਂ ਦੇ ਰਾਜ ਦੇ ਵਿੱਚ ਪੋਸਤ ਮਿਲ ਸਕਦਾ ਵਾਧੂ, ਕਿਉਂਕਿ ਤਾਂ ਵੱਡੇ ਬਾਦਲ ਸਾਹਿਬ ਨੇ ਵੀ ਆਖਿਆ ਨਾ ਵੀ ਕਿਲੋ ਜਿਹੜਾ ਮਰਜ਼ੀ ਰੱਖ ਲੈ। ਇਹ ਚੀਜ਼ ਦੱਸਿਆ ਜੇ ਕਮੈਂਟਾਂ ਦੇ ਵਿੱਚ ਲਾਜ਼ਮੀ, ਕਿਉਂ ਇਹਦਾ ਹੁਣ ਤੋਂ ਲੈ ਕੇ ਆਪਾਂ ਅਰਕ ਤੇ ਨਿਚੋੜ ਕੱਢਾਂਗੇ ਵੀ ਕਿੰਨੇ ਲੋਕ ਇਹ ਚਾਹੁੰਦੇ ਨੇ ਵੀ ਕਿਹਦੀ ਸਰਕਾਰ ਆਵੇ ਤੇ ਕਿੰਨੇ ਲੋਕ ਨਹੀਂ ਚਾਹੁੰਦੇ ਇਹਦੀ ਸਰਕਾਰ ਆਵੇ। ਇਹ ਚੀਜ਼ਾਂ ਬੜੀਆਂ ਜ਼ਰੂਰੀ ਨੇ, ਕਿਉਂਕਿ ਇਹਨਾਂ ਚੀਜ਼ਾਂ ਨੂੰ ਜੇ ਤੁਸੀਂ ਕਮੈਂਟ ਕਰਦੇ ਹੋ ਨਾ, ਇਹ ਸਾਡੀਆਂ ਜਿਹੜੀਆਂ ਵੀਡੀਓ ਨੇ ਇਹ ਲੋਕ ਵੇਖਦੇ ਨੇ, ਜਿਹੜੇ ਆਮ ਬੰਦੇ ਨਾ ਜਿਹੜੇ ਇਹਦੀ ਪਰਖ ਕਰਦੇ ਨੇ, ਉਹ ਇਹ ਵੀਡੀਓ ਵੇਖਦੇ ਨੇ, ਹਰ ਇੱਕ ਬੰਦੇ ਦੀ ਵੇਖਦੇ ਨੇ ਵੀਡੀਓ, ਕਿ ਜਿਹੜੇ ਬੰਦੇ ਦੀ ਵੀ ਇਸ ਬੰਦੇ ਲਈ ਲੋਕਾਂ ਨੇ ਕਿੰਨਿਆਂ ਨੇ ਹਾਂ ਕੀਤੀ ਤੇ ਕਿੰਨਿਆਂ ਨੇ ਨਾ ਕੀਤੀ, ਕਿੰਨਿਆਂ ਨੇ ਹਾਂ ਕੀਤਾ ਵੀ ਵਾਕਿਆ ਭਾਈ ਅੰਮ੍ਰਿਤਪਾਲ ਦੀ ਬਣੇ ਜਾਂ ਅਕਾਲੀਆਂ ਦੀ ਬਣੇ ਜਾਂ ਕਾਂਗਰਸ ਦੀ ਬਣੇ।
ਕਿਹੜੇ ਬੰਦੇ ਦੀ ਸਰਕਾਰ ਬਣੇ। ਬਾਕੀ ਜੇ ਅੰਮ੍ਰਿਤਪਾਲ ਨੂੰ ਜ਼ਮਾਨਤ ਮਿਲਦੀ, ਜੇ ਨਹੀਂ ਮਿਲਦੀ ਤਾਂ ਆਪਾਂ ਨੂੰ ਚਾਂਸ ਹੈ ਕਿ ਭਾਈ ਅੰਮ੍ਰਿਤਪਾਲ ਦੀ ਸਰਕਾਰ ਬਣ ਜਾਏਗੀ। ਇਹ ਵੀ ਦੱਸਿਆ ਜੀ ਜ਼ਰੂਰ, ਇਹ ਚੀਜ਼ਾਂ ਜ਼ਰੂਰੀ ਨੇ। ਇਹ ਮੈਨੂੰ ਕਿਸੇ ਬੰਦੇ ਨੇ ਕਿਹਾ ਸੀ, ਮੈਂ ਕਿਹਾ ਵੀ ਇਹ ਲੋਕਾਂ ਦਾ ਆਪਾਂ ਰਾਏ ਲਵਾਂਗੇ ਵੀ ਲੋਕ ਇਹ ਗੱਲ ਤੇ ਕੀ ਫਤਵਾ ਦਿੰਦੇ ਨੇ, ਵੀ ਜੇ ਉਦੋਂ ਪਹਿਲਾਂ ਦੀ ਜ਼ਬਾਨ ਤੋਂ ਜੇ ਆ ਜੇ ਤਾਂ ਫਿਰ ਤਾਂ ਮੇਰੇ ਹਿਸਾਬ ਨਾਲ ਤਾਂ ਸਰਕਾਰ ਬਣਾ ਜਾਏਗਾ। ਜਿਹੜੇ ਹਿਸਾਬ ਨਾਲ ਜਦੋਂ ਲੋਕ ਮਗਰ ਲੱਗੇ ਸੀ ਨਾ ਤੇ ਦੁਨੀਆ ਦੀ ਆਵਾਜ਼ ਸੀ, ਪਰ ਜਿਵੇਂ ਪਾਣੀ ਆਇਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੈਸੇ ਵੰਡੇ ਨੇ ਲੋਕਾਂ ਦੇ ਵਿੱਚ ਤੇ ਲੋਕਾਂ ਦੇ ਨਾਲ ਵਿਚਰਿਆ, ਤੇ ਇਸ ਵੇਲੇ ਉਹਦੀ ਵੀ ਆਵਾਜ਼ ਪੂਰੀ ਹੁਣ ਸੁਖਬੀਰ ਸਿੰਘ ਬਾਦਲ ਦੀ। ਪਰ ਇਹ ਤੁਸੀਂ ਲੋਕਾਂ ਨੇ ਦੱਸਣਾ, ਤੁਸੀਂ ਸਰੋਤਿਆਂ ਨੇ ਦੱਸਣਾ ਵੀ ਵਾਕਿਆ ਇਹ ਇਸ ਬੰਦੇ ਦੀ ਬਣ ਸਕਦੀ ਸਰਕਾਰ ਕਿ ਨਹੀਂ ਬਣ ਸਕਦੀ, ਜੇ ਇਹਦੀ ਬਣ ਜੇ ਤੇ ਇਹ ਕੰਮ ਕਰਾ ਸਕਦਾ ਕਿ ਨਹੀਂ ਕਰਾ ਸਕਦਾ। ਸਮਝੇ ਗੱਲ? ਇਹ ਕਮੈਂਟਾਂ ਦੇ ਵਿੱਚ ਲਾਜ਼ਮੀ ਮੇਰੇ ਵੀਰ ਦੱਸਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਕੀ।